ਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਸ਼ੁਮਾਰ ਅਥਾਹ ਅਗੰਤ ਅਤੁੱਲ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਅੱਜ ਆਪਾਂ ਜੋ ਇਕੱਤਰਿਤ ਹੋਏ ਆ, ਮਾਤਾ ਇੰਦਰ ਕੌਰ ਦੀ ਅੰਤਿਮ ਅਰਦਾਸ, ਜੋ ਕਿ ਇਹ ਪਾਵਨ ਵਾਕ ਕਿ ਦਿਓ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਇਸੇ ਸੰਬੰਧਿਤ ਕੁਝ ਕੁ ਵਿਚਾਰਾਂ ਤੁਹਾਡੇ ਨਾਲ ਚੰਦ ਸਮੇਂ ਦੇ ਵਿੱਚ, ਪਰ ਉਹਦੇ ਤੋਂ ਪਹਿਲਾਂ ਜੋ ਗੁਰ ਮਰਿਆਦਾ ਆ, ਇੱਕ ਤਾਂ ਆਪਣੀ ਸੁਰਤ ਨੂੰ ਇਕਾਗਰ ਚਿੱਤ ਕਰਦੇ ਆ, ਦਾਸ ਨੂੰ ਅਸੀਸ ਬਖਸ਼ਿਸ਼ ਕਰਦੇ ਆ, ਗੁਰ ਫਤਿਹ ਦੀ ਸਾਂਝ ਇੱਕੇ ਵਾਰੀ ਕਹਿਣ ਦੇ ਨਾਲ ਸਾਰਿਆਂ ਨੇ ਸਾਂਝ ਪਾਉਣੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਤਰਲਾ ਕਿ ਮਾਲਕ ਸਾਨੂੰ ਸਾਰਿਆਂ ਨੂੰ ਇਹ ਸੁਮੱਤ ਦਿਓ ਕਿ ਨਿਰੋਲ ਗੁਰਮਤਿ ਅਨੁਸਾਰ ਇਹ ਪਾਵਨ ਵਿਚਾਰ ਕਰਨ ਦੀ, ਸੁਣਨ ਦੀ, ਸੁਣ ਕੇ, ਸਮਝ ਕੇ ਜੀਵਨ ਅੰਦਰ ਢਾਲਣ ਦੀ ਸਤਬੁੱਧੀ ਬਖਸ਼ੋ। ਸਮਾਂ ਬੜਾ ਸੀਮਤ ਆ, ਵਿਚਾਰਾਂ ਬਹੁਤ ਨੇ। ਅੰਮ੍ਰਿਤ ਵਚਨ ਨੇ, ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਣ। ਜੇ ਪਹਿਲਾਂ ਬਾਬਾਣੀ ਆਈ ਹੈ ਨਾ, ਆਪਾਂ ਪਹਿਲਾਂ ਬਾਣੀ ਦੀ ਸਾਂਝ ਪਾਉਣੀ ਹੈ, ਫਿਰ ਕਹਾਣੀ ਦੇ ਵਿੱਚ ਹਿਸਟਰੀ ਵੀ ਆ ਜਾਂਦੀ ਆ, ਕਵਿਤਾ ਵੀ ਆ ਜਾਂਦੀ ਆ, ਸਿੱਖ ਰਹਿਤ ਮਰਿਆਦਾ ਦੀ ਹਦਾਇਤ ਵੀ ਆ ਜਾਂਦੀ ਆ। ਇਹ ਸਾਰੀ ਕਹਾਣੀ ਆ ਤੇ ਬਾਣੀ ਕੇਵਲ ਗੁਰੂ ਗ੍ਰੰਥ ਸਾਹਿਬ ਦੀ। ਖਾਸ ਕਰਕੇ ਹੁਣੇ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਕੀਤੀ। ਜੋ ਚੱਲਦੀ ਰਵਾਇਤ ਆ, ਭਾਵੇਂ ਸਿੱਖ ਰਹਿਤ ਮਰਿਆਦਾ 'ਚ ਨਹੀਂ ਲਿਖੀ ਇਹ ਗੱਲ, ਪੜ੍ਹ ਸਕਦੇ ਜੋ। ਇਸੇ ਕਰਕੇ ਮੈਂ ਸਬੂਤ ਵਜੋਂ ਸਾਹਮਣੇ ਆਪਣੇ ਰੱਖੀ ਆ ਕਿ ਆਪਣੇ ਮਨੋਂ ਨਹੀਂ ਕਹਿ ਰਿਹਾ। ਜੋ ਗੱਲ ਕਹਿਣੀ ਹੈ, ਇਹ ਸਬੂਤ ਨਾਲ ਕਹਿਣੀ ਹੈ। ਸੋ ਬੇਨਤੀ ਹੈ, ਕਈ ਵਾਰਾਂ ਗਿਆਨੀ ਜੀ ਤੇ ਘੱਟ ਵਿਸ਼ਵਾਸ ਹੁੰਦਾ, ਸਬੂਤ ਤੇ ਜ਼ਿਆਦਾ ਵਿਸ਼ਵਾਸ ਹੁੰਦਾ। ਇਹਦੀ ਵੀ ਸਾਂਝ ਪਾਉਣੀ ਆ। ਤੇ ਪਹਿਲਾਂ ਬਾਣੀ ਦੀ ਗੱਲ, ਆਪਾਂ ਸੱਤ ਬਾਣੀ ਪੜ੍ਹੀ ਆ। ਸੱਤ ਬਾਣੀ ਦੇ ਵਿੱਚ ਖਾਸ ਕਰਕੇ ਜਿਹੜਾ ਚੌਥਾ ਤੇ ਪੰਜਵਾਂ ਪਦ ਆਇਆ, ਸਮੇਂ ਦੇ ਆਧਾਰ ਤੇ ਮੈਂ ਵਿਆਖਿਆ ਤੇ ਨਹੀਂ ਕਰਾਂਗਾ, ਸੰਖੇਪ ਜਿਹੀ ਸਾਂਝ ਪਾਵਾਂਗਾ, ਜਿਹਦੇ ਵਿੱਚ ਸਤਿਗੁਰੂ ਅਮਰਦਾਸ ਜੀ ਜਦੋਂ ਅਕਾਲ ਚਲਾਣਾ ਕੀਤਾ ਆ, ਇਹੋ ਸਮਾਂ ਸੀ ਨਾ ਮੌਤ ਦਾ, ਤੇ ਆਪਣੇ ਪਰਿਵਾਰ ਨੂੰ ਸੱਦਿਆ ਆ ਤੇ ਆਪਣੇ ਪਰਿਵਾਰ ਨੂੰ ਹਦਾਇਤ ਦਿੱਤੀ ਆ। ਤੇ ਕੀ ਕਿਹਾ?
ਸਤਿਗੁਰੂ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ।
ਕਿ ਸਤਿਗੁਰ ਨੇ ਆਪਣੇ ਭਾਣੇ 'ਚ ਸਾਰੇ ਪਰਿਵਾਰ ਨੂੰ ਸੱਦ ਲਿਆ। ਤੇ ਕੀ ਕਿਹਾ? ਇਹ ਨੋਟ ਕਰਿਓ ਹੁਣ। ਇਹ ਕੇਵਲ ਗੁਰੂ ਅਮਰਦਾਸ ਜੀ ਨੇ ਆਪਣੇ ਧੀਆਂ ਪੁੱਤਾਂ ਤੱਕ ਹੀ ਗੱਲ ਨਹੀਂ, ਕਿਉਂਕਿ ਉਹਨਾਂ ਦਾ ਤੇ ਸਾਰਾ ਧੀ ਪੁੱਤ ਆ। ਕੀ ਕਿਹਾ?
ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੋਲ ਨਾ ਭਾਇਆ।
ਬੱਚਿਓ, ਰੋਇਓ ਨਾ, ਇਹ ਤੁਸੀਂ ਵੀ ਨੋਟ ਕਰ ਲਓ। ਜਿਹਦੇ ਵਿੱਚ
ਮਿੱਤ ਪੈਜੇ ਮਿੱਤ ਬਿਗਸੇ, ਜਿਸ ਮਿੱਤ ਕੀ ਪੈਜ ਭਾਵੈ।
ਮਿੱਤ, ਮਿੱਤਰ, ਜਿਹੜਾ ਮਿੱਤਰ ਮੈਨੂੰ ਨਵਾਜ ਰਿਹਾ ਆ, ਇਸ ਮਿੱਤਰ ਦੀ ਉੱਥੇ ਉਸਤਤੀ ਹੋ ਰਹੀ ਆ। ਤੁਸੀਂ ਇਸ ਕਰਕੇ ਵਰਲਾਪ ਨਹੀਂ ਕਰਨਾ, ਜੋ ਸਿੱਖ ਰਹਿਤ ਮਰਿਆਦਾ 'ਚ ਵੀ ਲਿਖਿਆ। ਫਿਰ ਕਹਿਣ ਲੱਗੇ,
ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਹਰ ਸਤਿਗੁਰ ਪਹਿਨਾਵੈ।
ਤੁਸੀਂ ਵਿਚਾਰ ਕਰਕੇ ਵੇਖਿਓ, ਧੀਓ ਪੁੱਤਰੋ, ਸਤਿਗੁਰ ਤਾਂ ਮੈਨੂੰ ਸਿਰਪਾਉ ਦੇ ਰਿਹਾ ਆ। ਕਿਉਂ? ਮੇਰਾ ਉਸ ਦੇ ਨਾਲ ਮੇਲ ਹੋ ਰਿਹਾ ਹੈ। ਜਿਹੜਾ ਆਪਾਂ ਕਹਿੰਦੇ ਆ ਨਾ ਕਿ ਦਿਓ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਅੱਗੇ,
ਸਤਿਗੁਰ ਪ੍ਰਤੱਖ ਹੁੰਦੇ ਬਹਿ ਰਾਜ ਆਪ ਟਿਕਾਇਆ।
ਇਸ ਸੰਸਾਰ ਤੇ ਨਾ, ਖਾਸ ਕਰਕੇ ਗੁਰਮੁਖੋ ਧਿਆਨ ਦਿਓ, ਭਾਵੇਂ ਉੱਥੇ ਗੁਰਤਾ ਗੱਦੀ ਦੀ ਗੱਲ ਸੀ ਤੇ ਸਾਡੇ ਸਮਾਜ 'ਚ ਜਾਇਦਾਦ ਦੀ ਗੱਲ ਹੁੰਦੀ ਆ। ਤੇ ਜਿਹੜੇ ਸਿਆਣੇ ਬਜ਼ੁਰਗ ਆ ਨਾ, ਉਹ ਪਹਿਲਾਂ ਪਹਿਲਾਂ ਆਪਣੇ ਜੀਂਦਿਆਂ ਹੀ ਇਹ ਕਰ ਜਾਂਦੇ ਨੇ ਨਿਬੇੜਾ ਵੱਖਰੋ ਵੱਖਰੀ, ਤੇ ਜਦੋਂ ਨਹੀਂ ਨਿਬੇੜਾ ਹੁੰਦਾ ਨਾ, ਬਾਅਦ ਚ ਕਲੇਸ਼ ਹੀ ਹੁੰਦਾ ਜੋ। ਪਰ ਇਹ ਸੱਚ ਆ।
ਕਹਿਣ ਲੱਗੇ, ਸਤਿਗੁਰ ਪ੍ਰਤੱਖ ਹੁੰਦੇ ਬਹਿ ਰਾਜ ਆਪ ਟਿਕਾਇਆ।
ਉਹ ਨਾਨਕ ਨਿਰੰਕਾਰੀ ਦੀ ਗੱਦੀ ਤੇ ਕਿ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ, ਕਿਉਂਕਿ ਜਦੋਂ ਵੀ ਗੱਦੀ ਮਿਲੀ ਆ, ਇਹ ਵਿਰੋਧ ਹੋਇਆ ਹੈ। ਕਈ ਵਾਰ ਅਸੀਂ ਗੁਰੂ ਗੱਦੀ ਨੂੰ ਆਪਣੀ ਮਲਕੀਅਤ ਸਮਝ ਲੈਂਦੇ ਆ, ਜਿੱਥੇ ਖਾਸ ਕਰਕੇ ਗੁਰੂ ਅਰਜਨ ਸਾਹਿਬ ਦੇ ਵੇਲੇ, ਗੁਰੂ ਰਾਮਦਾਸ ਜੀ ਦੇ ਵੇਲੇ ਪ੍ਰਿਥਵੀ ਨੇ ਬੜਾ ਖਰੋਧ ਮਚਾਇਆ ਸੀ। ਇਹ ਇਤਿਹਾਸ ਗਵਾਹ ਆ। ਇਸੇ ਕਰਕੇ ਉਹਨਾਂ ਨੇ ਆਪਣੇ ਸਾਹਮਣੇ ਸਤਿਗੁਰ ਪ੍ਰਤੱਖ ਹੁੰਦੇ, ਸਤਿਗੁਰ ਪ੍ਰਤੱਖ ਸੀ ਆਪ ਵੇਲੇ, ਹੁੰਦੇ ਬੈਰਾਜ ਆਪ ਟਿਕਾਇਆ। ਕਹਿਣ ਲੱਗੇ, ਸਭ ਸਿੱਖ ਬੰਧਪ ਪੁੱਤ ਭਾਈ, ਰਾਮਦਾਸ ਪੈਰੀਂ ਪਾਇਆ। ਤਿਲਕ ਦੇ ਕੇ ਨਾ ਆਪ ਵੀ ਪੁੱਤ ਭਾਈਆਂ ਨੂੰ ਵੀ ਰਾਮਦਾਸ ਜੀ ਦੇ ਚਰਨਾਂ 'ਚ ਲਾਤਾ, ਕਿਤੇ ਮਗਰੋਂ ਕਲੇਸ਼ ਨਾ ਹੋਵੇ। ਇਹ ਗੁਰਤਾ ਗੱਦੀ ਦਾ ਕਲੇਸ਼, ਕੋਈ ਇਹ ਸਮਝਦੇ ਸਾਡੀ ਮਲਕੀਅਤ ਆ, ਜਾਇਦਾਦ ਆ, ਆਮ ਵੀ ਸਾਡੀ ਜਾਇਦਾਦ ਤੇ ਪਿੱਛੋਂ ਬੱਚੇ, ਬੱਚੀਆਂ, ਧੀਆਂ ਕਲੇਸ਼, ਹਿੱਸਾ ਵੰਡਾਉਣ ਦੀਆਂ ਬਾਤਾਂ ਕਰਦੀਆਂ ਨੇ। ਸੋ ਬੇਨਤੀ ਆ, ਪੰਜਵਾਂ ਪਦਾ,
ਅੰਤੇ ਸਤਿਗੁਰੂ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਉ।
ਇਹ ਹੁਣ ਮਰਿਆਦਾ ਬੱਧੀ ਜੋ, ਬਾਕੀ ਵੱਖਰੀ ਆ। ਅੱਜ ਵੱਖਰੋ ਵੱਖਰੀ ਤਰੀਕੇ ਨਾਲ ਆਪੋ ਆਪਣੀ ਲੋਕਾਂ ਨੇ ਮਰਿਆਦਾ ਫੜੀ ਆ। ਮੈਂ ਬੇਨਤੀ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਪੂਰਾ ਹਿੰਦੁਸਤਾਨ ਦਾ ਭਰਮ ਹੈ। ਜਿੱਥੇ ਵੀ ਮੈਂ ਗਿਆ ਨਾ, ਨਵੀਂ ਮਰਿਆਦਾ ਵੇਖੀ ਹੈ। ਕੋਈ ਕਹਿੰਦਾ ਇੰਜ ਨਾ ਕਰੋ ਗਿਆਨੀ ਜੀ, ਕੋਈ ਕਹਿੰਦਾ ਇੰਜ ਨਾ ਕਰੋ ਗਿਆਨੀ ਜੀ। ਤੇ ਮੈਂ ਬੇਨਤੀ ਕਰਾਂ, ਜੇ ਅਸੀਂ ਅਕਾਲ ਤਖਤ ਨੂੰ ਸਮਰਪਿਤ ਆ ਨਾ, ਆ ਸਾਰਿਆਂ ਨੇ ਪੜ੍ਹੀ ਹੋਵੇ ਨਾ, ਤੇ ਫਿਰ ਨੁਕਤਾਚੀਨੀ ਦੀ ਗੱਲ ਨਹੀਂ ਜੋ ਆਉਂਦੀ, ਜੇ ਪੜ੍ਹੀ ਹੋਵੇ ਤੇ। ਪਰ ਅਸੀਂ ਪੜ੍ਹੀ ਨਹੀਂ ਗੀ, ਕੇਵਲ ਇੰਨਾ ਹੀ ਹੋਕਾ ਦਿੱਤਾ, ਅਕਾਲ ਤਖਤ ਮਹਾਨ ਤੇ ਸਿੱਖ ਪੰਥ ਦੀ ਸ਼ਾਨ। ਸ਼ਾਨ ਤਾਂ ਵਧੇਗੀ ਜੇ ਸਿੱਖ ਰਹਿਤ ਮਰਿਆਦਾ ਅਕਾਲ ਤਖਤ ਦੀ ਪ੍ਰਮਾਣਿਤ ਪੜ੍ਹੋਗੇ ਤੇ। ਸਾਡੇ ਚਾਰ ਸੰਸਕਾਰ ਨੇ, ਤੁਸੀਂ ਆਪ ਹੀ ਵੇਖ ਲਿਓ, ਜਨਮ ਸੰਸਕਾਰ, ਆਨੰਦ ਸੰਸਕਾਰ, ਮ੍ਰਿਤਕ ਸੰਸਕਾਰ, ਇਹ ਕਿਵੇਂ ਕਰਦੇ ਆ ਤੇ ਕਿਵੇਂ ਨਹੀਂ ਕਰਦੇ। ਪਰ ਮੈਂ ਫਿਰ ਬੇਨਤੀ ਕਰਾਂ ਸਾਰਿਆਂ ਨੂੰ, ਇਹ ਜ਼ਰੂਰ ਪੜ੍ਹੋ ਔਰ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ। ਬੇਨਤੀ।
ਅੰਤੇ ਸਤਿਗੁਰੂ ਬੋਲਿਆ,
ਕੀ ਬੋਲਿਆ?
ਪਿੱਛੇ ਕੀਰਤਨ ਕਰਿਓ ਨਿਰਬਾਣ ਜੀਉ।
ਬਾਅਦ ਚ ਤੁਸੀਂ ਕੀਰਤਨ ਕਰਿਓ ਵਿਰਾਗਮਈ।
ਕੇਸੋ ਗੋਪਾਲ ਪੰਡਤ ਸੱਦਿਓ।
ਕੇਸਾਂ ਵਾਲਾ ਗੁਰਸਿੱਖ, ਇਹਦਾ ਮਤਲਬ ਇਹ ਆ।
ਕੇਸੋ ਗੋਪਾਲ ਪੰਡਤ ਸੱਦਿਓ।
ਤੇ ਉਹ ਕੀ ਕਰੇ ਆਣ ਕੇ?
ਹਰ ਹਰ ਕਥਾ ਪੜ੍ਹੇ ਪੁਰਾਣ ਜੀਉ।
ਪਹਿਲਾਂ ਪੁਰਾਣ ਦੀ ਕਥਾ ਪੜ੍ਹੀ ਜਾਂਦੀ ਸੀ ਨਾ, ਗਰੁੜ ਪੁਰਾਣ, ਫਲਾਣਾ, ਜਿਹੜੇ 18 ਪੁਰਾਣ ਨੇ। ਇੱਥੇ ਹਰ ਪਰਮਾਤਮਾ ਦਾ ਜਿਹੜਾ ਪੁਰਾਣ ਆ, ਉਹ ਗੁਰੂ ਗ੍ਰੰਥ ਸਾਹਿਬ ਜੀ, ਯਾਨੀ ਕਿ ਬਾਣੀ। ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਫਿਰ ਹਰ ਕਥਾ ਪੜ੍ਹੀਏ, ਕਥਾ ਕਰਨੀ ਹੈ, ਵਿਚਾਰ ਕਰਨੀ ਹੈ। ਬਾਣੀ ਕੀ ਕਹਿ ਰਹੀ ਆ?
ਹਰ ਕਥਾ ਪੜ੍ਹੀਏ, ਹਰ ਨਾਮ ਸੁਣੀਏ, ਬਹਿ ਬਾਣ ਹਰ ਰੰਗ ਗੁਰ ਭਾਵੈ।
ਜਿਹੜੀਆਂ ਬਾਅਦ ਚ ਕਿਰਿਆ ਕਲਾਪ ਹੁੰਦੇ ਆ ਨਾ ਪੂਰੀ, ਜਿਹਨੂੰ ਕਿਰਿਆ ਕਹਿੰਦੇ ਆ, ਫੁੱਲ ਚੁਗਣੇ ਆ, ਬਹੁਤ ਕੁਛ, ਜਿਹਦਾ ਜ਼ਿਕਰ ਇਸੇ ਸ਼ਬਦ ਸਾਰਾ ਕੁਛ ਦਿੱਤਾ। ਕਿਵੇਂ?
ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ।
ਸਾਧ ਸੰਗਤ ਨੂੰ ਸਮਰਪਿਤ। ਕੋਈ ਪਿੰਡ ਪੱਤਲ ਨਹੀਂ ਕਰਨਾ, ਹੋਰ ਕੋਈ ਐਸਾ ਕਰਮ ਕਾਂਡ ਨਹੀਂ ਕਰਨਾ। ਪਰ ਹੁੰਦਾ ਕੀ ਆ? ਗੁਸਤਾਖੀ ਦੀ ਮਾਫੀ, ਕੁਝ ਵੀਰ ਤਾਂ ਸਮਝਦਾਰ ਹੈਗੇ ਨੇ, ਕਈ ਵਾਰ ਭੈਣਾਂ ਉਹਨਾਂ ਨੂੰ ਸਮਝਦਾਰ ਬਣਨ ਨਹੀਂ ਦਿੰਦੀਆਂ। ਨਹੀਂ ਜੀ, ਇਸ ਤਰ੍ਹਾਂ ਨਾ ਕਰਿਓ। ਉਹ ਵਿਚਾਰਾ ਡਰਦਾ ਵੀਰ ਘਰ ਦੇ ਕਲੇਸ਼ ਤੋਂ, ਕਹਿੰਦਾ, ਨਹੀਂ, ਜਿਵੇਂ ਭੈਣੇ ਤੂੰ ਕਹਿੰਦੀ ਉਵੇਂ ਕਰ ਲੂੰਗਾ। ਜ਼ਿਆਦਾਤਰ ਮਨਮਤ ਤਾਂ ਫੈਲੀ ਜੋ ਇਹਨਾਂ ਬੀਬੀਆਂ ਨੇ ਫੈਲਾਈ ਜੋ, ਗੁੱਸਾ ਨਾ ਕਰਿਓ, ਪਰ ਇਹ ਹਕੀਕਤ ਸੱਚ ਹੈ। ਵੀਰ ਤਾਂ ਵਿਚਾਰੇ ਮੰਨ ਜਾਣਗੇ ਤੇ ਭੈਣਾਂ ਨਹੀਂ ਜੋ ਮੰਨਣ ਦਿੰਦੀਆਂ। ਤੇ ਸਾਰੀਆਂ ਭੈਣਾਂ ਨੂੰ ਜਾਗਰਿਤ ਹੋਣ ਦੀ ਲੋੜ ਆ।
ਸੋ ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ।
ਮੈਨੂੰ ਹੁਣ ਸਤਿਗੁਰੂ ਮਿਲ ਗਿਆ, ਉਹ ਭਾ ਗਿਆ।
ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ। ਅਖੀਰ ਚ ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ।
ਰਾਮਦਾਸ ਜੀ ਨੂੰ ਤਿਲਕ ਦੇ ਦਿੱਤਾ। ਇਹ ਬਾਣੀ ਦੀ ਗੱਲ ਹੋ ਗਈ ਤੇ ਮੈਂ ਸਿੱਖ ਰਹਿਤ ਮਰਿਆਦਾ ਚ ਕੇਵਲ ਪੜ੍ਹ ਕੇ ਦੱਸਾਂਗਾ, ਵਿਆਖਿਆ ਨਹੀਂ। ਮ੍ਰਿਤਕ ਸੰਸਕਾਰ ਕਿਵੇਂ ਕਰਨਾ ਆ, ਬਹੁਤ ਸਾਡੇ ਭੁਲੇਖੇ ਨੇ। ਕਈ ਵਾਰ ਜੀ ਸਾਡਾ ਬਜ਼ੁਰਗ ਫਲਾਣਾ ਇੰਜ ਕਹਿੰਦਾ ਸੀ, ਇੰਜ ਕਰਿਓ। ਆ ਕਈ ਵਾਰ ਤਾਂ ਨਾ, ਮਾਫ ਕਰਨਾ, ਮੇਰੇ ਵਰਗਾ ਕੋਈ ਗਿਆਨੀ ਕੋਈ ਵੀ ਆ ਜਿਹੜਾ ਜਦੋਂ ਉੱਥੇ ਜਾਂਦਾ ਮ੍ਰਿਤਕ ਸੰਸਕਾਰ ਤੇ ਕਿਸੇ ਵੀ ਅਰਦਾਸ ਵੇਲੇ, ਤੇ ਤਰ੍ਹਾਂ ਤਰ੍ਹਾਂ ਦੇ, ਗੁਸਤਾਖੀ ਦੀ ਮਾਫੀ, ਚੌਧਰੀ ਬੜੇ ਹੁੰਦੇ ਆ, ਜਿਨ੍ਹਾਂ ਨੂੰ ਪਤਾ ਭਾਵੇਂ ਕੱਖ ਨਾ ਹੋਵੇ, ਇੰਜ ਕਰੋ ਜੀ, ਇੰਜ ਕਰੋ, ਗਿਆਨੀ ਜੀ ਤੁਸੀਂ ਪਿੱਛੇ ਹੋ ਜਾਓ, ਤੁਹਾਨੂੰ ਨਹੀਂ ਪਤਾ। ਉਹ ਗਿਆਨੀ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹ ਸਮਾਂ ਇਹੋ ਜਿਹਾ ਹੁੰਦਾ, ਵਿਚਾਰਾ ਬੋਲੇ ਤੇ ਤਾਂ, ਨਾ ਬੋਲੇ ਤੇ ਤਾਂ, ਤੇ ਉਹਨਾਂ ਦੀ ਫਿਰ ਪੇਸ਼ਕਸ਼ ਹੋਰ ਤਰੀਕੇ ਨਾਲ ਕਰਦੇ ਨੇ। ਤੇ ਤੁਹਾਡੇ ਗਿਆਨੀ ਜੀ ਨੇ ਇੰਜ ਕੀਤਾ। ਵਿਚਾਰਨਾ ਨਹੀਂ, ਮੂੰਹ ਰੱਖਣੀ ਗੱਲ ਕਰਨੀ ਹੁੰਦੀ ਹੈ। ਸੋ ਬੇਨਤੀ ਆ, ਮੈਂ ਕੇਵਲ ਪੜ੍ਹ ਕੇ ਦੱਸਣੀ ਆ ਕਿ ਭਾਈ ਇਹ ਮ੍ਰਿਤਕ ਸੰਸਕਾਰ ਹੈ ਤੇ ਜੋ ਸਿੱਖ ਰਹਿਤ ਮਰਿਆਦਾ ਅਕਾਲ ਤਖਤ ਤੋਂ, ਮੇਰੀ ਆਪਣੀ ਛਪੀ ਨਹੀਂ ਗੀ।
ਪ੍ਰਾਣੀ ਨੂੰ ਮਰਨ ਵੇਲੇ ਜੇ ਮੰਜੇ ਤੇ ਹੋਵੇ, ਹੇਠ ਨਹੀਂ ਉਤਾਰਨਾ। ਦੀਵਾ ਵੱਟੀ, ਗਊ ਮਸਾਣਾ ਮਚਾਉਣਾ ਜਾਂ ਹੋਰ ਕੋਈ ਮਨਮਤ ਸੰਸਕਾਰ ਨਹੀਂ ਕਰਨੇ, ਜੋ ਆਮ ਹੁੰਦੇ ਨੇ ਤੇ ਤੁਸੀਂ ਵੇਖਦੇ ਵੀ ਜੋ, ਤੇ ਵੇਖਾ ਵੇਖੀ ਭੈਣਾਂ ਬਹੁਤ ਕੁਝ ਕਰਵਾਉਂਦੀਆਂ। ਤੇ ਕਹਿਣ ਲੱਗੇ ਕੇਵਲ ਗੁਰਬਾਣੀ ਦਾ ਪਾਠ ਜਾਂ ਵਾਹਿਗੁਰੂ ਦਾ ਸਿਮਰਨ ਕਰਨਾ। ਇਸੇ ਢੰਗ ਦੇ ਨਾਲ ਪ੍ਰਾਣੀ ਦੇ ਦੇਹ ਤਿਆਗਣ ਤੇ ਧਾਹ ਨਹੀਂ ਮਾਰਨੀ, ਪਿੱਟਣਾ ਜਾਂ ਸਿਆਪਾ ਨਹੀਂ ਕਰਨਾ। ਮਨ ਨੂੰ ਵਾਹਿਗੁਰੂ ਦੀ ਰਜ਼ਾ ਵਿੱਚ ਲਿਆਉਣ ਲਈ ਗੁਰਬਾਣੀ ਦਾ ਪਾਠ ਜਾਂ ਵਾਹਿਗੁਰੂ ਦਾ ਜਾਪ ਕਰੀ ਜਾਣਾ। ਆਪਾਂ ਸਾਂਝੀ ਗੱਲ ਕਰ ਰਹੇ ਹਾਂ ਸਾਰਿਆਂ ਵਾਸਤੇ, ਇੱਕ ਇੱਕ ਵਾਸਤੇ ਨਹੀਂ ਗੀ ਇਹ। ਸੋ ਬੇਨਤੀ, ਪ੍ਰਾਣੀ ਭਾਵੇਂ ਛੋਟੀ ਤੋਂ ਛੋਟੀ ਉਮਰ ਦਾ ਹੋਵੇ, ਸੋ ਵੀ ਸੰਸਕਾਰ ਕਰਨਾ ਚਾਹੀਏ। ਜਿੱਥੇ ਸੰਸਕਾਰ ਦਾ ਪ੍ਰਬੰਧ ਨਾ ਹੋ ਸਕੇ, ਉੱਥੇ ਜਲ ਪ੍ਰਵਾਹ ਜਾਂ ਹੋਰ ਤਰੀਕੇ ਦੇ ਨਾਲ ਸ਼ੰਕਾ ਨਹੀਂ ਕਰਨੀ। ਸੰਸਕਾਰ ਲਈ ਦਿਨ ਜਾਂ ਰਾਤ ਦਾ ਭਰਮ ਨਹੀਂ ਕਰਨਾ। ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਾ ਕੇ ਸਵੱਛ ਬਸਤਰ ਪਾਏ ਜਾਣ ਤੇ ਕਕਾਰ ਜੁਦਾ ਨਾ ਕੀਤੇ ਜਾਣ। ਫਿਰ ਤਖਤੇ ਉੱਤੇ ਪਾ ਕੇ ਚਲਾਣੇ ਦਾ ਅਰਦਾਸਾ ਸੋਧਿਆ ਜਾਵੇ। ਫਿਰ ਅਰਥੀ ਨੂੰ ਚੁੱਕ ਕੇ ਸ਼ਮਸ਼ਾਨ ਭੂਮੀ ਵੱਲ ਲਿਜਾਇਆ ਜਾਵੇ। ਇਹ ਨਹੀਂ ਕਿ ਗੁਰਦੁਆਰੇ ਖੜੋ, ਉਤਰਾ ਭਾਵੇਂ ਸਾਰੀ ਉਮਰ ਗੁਰਦੁਆਰੇ ਨਾ ਆਇਆ ਹੋਵੇ, ਹੁਣ ਅੰਤਮ ਵੇਲੇ ਗੁਰਦੁਆਰੇ ਮੱਥਾ ਟਿਕਾ ਲਓ ਤੇ ਇਹਦੇ ਤੇ ਸਰੋਪਾ ਪਵਾ ਲਓ। ਇਹ ਸਿੱਧੀ ਗੱਲ ਲਿਖੀ ਆ, ਇਸ਼ਨਾਨ ਕਰਕੇ ਅਰਦਾਸਾ ਸੁਧ ਕੇ ਕਿ ਸ਼ਮਸ਼ਾਨ ਭੂਮੀ ਵੱਲ ਲਿਜਾਇਆ ਜਾਵੇ, ਨਾਲ ਵਿਰਾਗਮਈ ਸ਼ਬਦਾਂ ਦਾ ਉਚਾਰਨ ਕੀਤਾ ਜਾਵੇ। ਸੰਸਕਾਰ ਦੀ ਥਾਂ ਤੇ ਪਹੁੰਚ ਕੇ ਚਿਖਾ ਰਚੀ ਜਾਵੇ। ਫਿਰ ਸਰੀਰ ਨੂੰ ਅਗਨੀ ਭੇਟਾ ਕਰਨ ਲਈ ਅਰਦਾਸਾ ਸੋਧਿਆ ਜਾਵੇ। ਫਿਰ ਪ੍ਰਾਣੀ ਨੂੰ ਅੰਗੀਠੇ ਉੱਤੇ ਰੱਖ ਕੇ ਪੁੱਤਰ ਜਾਂ ਹੋਰ ਕੋਈ ਸੰਬੰਧੀ ਹੇਤੂ ਆਦਿ ਅਗਨੀ ਲਾ ਦੇਵੇ। ਸੰਗਤ ਕੁਝ ਵੇਥੇ ਤੇ ਬਹਿ ਕੇ ਕੀਰਤਨ ਕਰੇ, ਯਾਨੀ ਕਿ ਸ਼ਬਦਾਂ ਦਾ ਜਾਪ, ਭਾਵੇਂ ਉੱਥੇ ਜਪਜੀ ਸਾਹਿਬ ਦਾ ਜਾਪ ਆ, ਚੌਪਾਈ ਸਾਹਿਬ ਦਾ ਜਾਪ ਆ, ਯਾਨੀ ਕਿ ਬਾਣੀ ਪੜ੍ਹੀ ਜਾਵੇ ਕਿਸੇ ਵੀ ਢੰਗ ਨਾਲ। ਕੀਰਤਨ ਕਰੇ ਤੇ ਵਿਰਾਗਮਈ ਸ਼ਬਦ ਪੜ੍ਹੇ ਜਾਣ। ਜਦ ਅੰਗੀਠਾ ਪੂਰੀ ਤਰ੍ਹਾਂ ਬਲ ਉੱਠੇ, ਕਪਾਲ ਕਿਰਿਆ ਆਦਿ ਕਰਨਾ ਮਨ ਮਤ ਹੈ। ਜਿਹੜੇ ਵਿੱਚ ਉਹ ਮਾਰਦੇ ਆ ਨਾ ਵਾਂਸ ਜਿਹਾ, ਇਹਦਾ ਉਹ ਸੜ ਜੇ ਤੇ ਇਹਦਾ ਉਹ ਸੜ ਜੇ, ਅਤੇ ਆਦਿ ਕੁਛ ਨਹੀਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਿੱਖ ਰਹਿਤ ਮਰਿਆਦਾ ਕਹਿ ਰਹੀ ਹੈ। ਤੇ ਸੋ ਬੇਨਤੀ ਹੈ, ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸਾ ਸੋਧ ਕੇ ਮੁੜ ਸੰਗਤ ਆਵੇ, ਆ ਕੇ ਜਾਂ ਲਾਗੇ ਦੇ ਗੁਰਦੁਆਰਾ ਸਾਹਿਬ ਵਿੱਚ ਉਹਦੇ ਨਿਮਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰੱਖਿਆ ਜਾਵੇ, ਜਿਹਦੇ ਵਿੱਚ ਅੱਜ ਕੱਲ੍ਹ ਆਪਾਂ ਸਤ ਬਾਣੀ ਵੀ ਪੜ੍ਹਦੇ ਆਂ ਜਾਂ ਅਲਾਹਣੀਆਂ ਦਾ ਪਾਠ ਵੀ ਹੁੰਦਾ ਆ ਵਿਰਾਗਮਈ। ਇਸੇ ਢੰਗ ਦੇ ਨਾਲ ਅਰਦਾਸਾਂ, ਵੈਸੇ ਗੁਰਮਰਿਆਦਾ ਕਹਿੰਦੀ ਆ ਦਸਵੇਂ ਤੇ ਭੋਗ। ਉਹ ਅੱਜ ਸਾਡੇ ਕੋਲ ਟਾਈਮ ਨਹੀਂ ਗਾ, ਫਟਾਫਟ ਕੰਮ ਨਿਬੇੜੀਏ। ਇਹ ਤੇ ਆਦਿ ਪੁਰਾਤਨ ਦਸਵੇਂ ਤੇ ਭੋਗ ਜਾਂ ਪਰਿਵਾਰ ਸੰਬੰਧੀ ਦੀ ਸੌਖ ਵਾਸਤੇ ਕੋਈ ਵੀ ਦਿਨ ਰੱਖਿਆ ਜਾਵੇ। ਛੇ ਪੌੜੀਆਂ ਦਾ, ਆਨੰਦ ਸਾਹਿਬ ਦੀ ਛੇ ਪੌੜੀਆਂ ਦਾ ਪਾਠ ਕਰਕੇ ਦਸਵੇਂ ਤੇ ਦਿਨ ਤੇ ਜਾਂ ਹੋਰ ਸਾਕ ਸੰਬੰਧੀਆਂ ਨੂੰ ਸੌਖ ਵਾਸਤੇ ਮੁੱਖ ਰੱਖ ਕੇ ਨਿਯਤ ਕੀਤਾ ਜਾਵੇ। ਇਸ ਪਾਠ ਦਾ ਕਰਨ ਵਿੱਚ ਘਰ ਵਾਲੇ ਵੀ ਹਿੱਸਾ ਲੈ ਸਕਦੇ ਹਨ, ਪਾਠੀ ਸਿੰਘ ਵੀ ਕਰ ਸਕਦੇ ਹਨ। ਫਿਰ ਜਿਵੇਂ ਵਿਰਾਗਮਈ ਰਾਤ ਨੂੰ ਕੀਰਤਨ ਕਰਨਾ ਜਾਂ ਵਿਚਾਰ ਕਰਨੀ, ਫਿਰ ਅਰਦਾਸ ਕੀਤੀ ਜਾਵੇ। ਇਸੇ ਢੰਗ ਦੇ ਨਾਲ ਇਹ ਹੋ ਕੇ ਰੋਜ਼ ਰਾਤ ਨੂੰ ਕੀਰਤਨ ਦੁਸਹਿਰੇ ਤੇ ਪਿੱਛੋਂ, ਦੁਸਹਿਰੇ ਦਾ ਮਤਲਬ 10ਵਾਂ ਦਿਨ ਤੋਂ ਚੱਲਦੀ ਹੋਈ ਰਸਮ ਬਾਕੀ ਕੋਈ ਨਹੀਂ ਰਹਿ ਜਾਂਦੀ। ਜਿਵੇਂ ਅਸੀਂ ਹੁਣ ਜੀ ਵਰ੍ਹੀਣਾ ਕਰਨਾ ਆ, ਫਲਾਣਾ ਕਰਨਾ ਆ, ਜਦੋਂ ਇੱਕ ਵਾਰੀ ਅੰਤਿਮ ਅਰਦਾਸ ਹੋ ਗਈ, ਜਿਹਦਾ ਨਾਂ ਹੀ ਅੰਤਿਮ ਅਰਦਾਸ ਆ, ਫਿਰ ਦੂਜੀ ਅਰਦਾਸ ਕਿਹੜੀ ਪੈਦਾ ਹੋਊਗੀ? ਇਹ ਆਮ ਲੋਕ ਚਲਦੀ ਕੇ ਪੀਛੇ ਚੱਲਣਾ, ਲੋਗਨ ਕੀ ਭੇੜ ਚਾਲ, ਇਹ ਤਾਂ ਕਿ ਸਾਡਾ ਪ੍ਰਚਾਰ ਸੰਗਤ ਤੱਕ ਨਹੀਂ ਹੋਇਆ ਔਰ ਆਮ ਸੰਗਤ ਰੋਜ਼ ਇੰਨੀ ਜੁੜਦੀ ਨਹੀਂ ਤੇ ਐਸ ਵੇਲੇ ਸਮਾਂ ਨਹੀਂ ਤੇ ਤੁਹਾਡੇ ਕੰਨ ਤੱਕ ਕਦੋਂ ਤੱਕ ਗੱਲ ਪਹੁੰਚਾਈਏ? ਸੋ ਬੇਨਤੀ ਆ, ਇਸ ਰਸਮ ਦੇ ਮ੍ਰਿਤਕ ਪ੍ਰਾਣੀ ਦਾ ਅੰਗੀਠਾ ਠੰਡਾ ਹੋਣ ਤੇ ਦੇਹ ਦੀ ਭਸਮ ਅਸਥੀਆਂ ਸਮੇਤ ਉਠਾ ਕੇ ਜਲ ਪ੍ਰਵਾਹ ਕਰ ਦਿੱਤਾ ਜਾਵੇ ਜਾਂ ਉੱਥੇ ਦੱਬ ਕੇ ਜ਼ਮੀਂ ਬਰਾਬਰ ਕੀਤੀ ਜਾਵੇ। ਸੰਸਕਾਰ ਸਥਾਨ ਤੇ ਮ੍ਰਿਤਕ ਪ੍ਰਾਣੀ ਦੀ ਯਾਦ ਬਣਾਉਣੀ ਮਨ੍ਹਾ ਹੈ। ਫਿਰ ਅੱਧ ਮਾਰਗ, ਸਿਆਪਾ, ਫੋੜੀ, ਦੀਵਾ, ਪਿੰਡ, ਕਿਰਿਆ, ਸਰਾਧ, ਬੁੱਢਾ ਮਰਨਾ ਆਦਿ ਕਰਨਾ ਮਨਮਤ ਹੈ। ਅੰਗੀਠੇ ਵਿੱਚੋਂ ਫੁੱਲ ਚੁਗ ਕੇ ਗੰਗਾ, ਪਤਾਲਪੁਰੀ, ਕਰਤਾਰਪੁਰੀਆਂ ਆਦਿ ਥਾਵਾਂ ਤੇ ਲਿਜਾਣੇ ਮਨਮਤ ਹੈ। ਇੱਥੋਂ ਤੱਕ ਤੇ ਸਿੱਖ ਰਹਿਤ ਮਰਿਆਦਾ ਮੁਤਾਬਕ। ਵੈਸੇ ਇੱਕ ਕਵਿਤਾ ਸੀ, ਹੈ ਤੇ ਕੋਈ ਲੰਬੇਰੀ ਨਹੀਂ ਗੀ, ਪਰ ਮੈਂ ਸਮੇਂ ਨੂੰ ਮੁੱਖ ਰੱਖਦਿਆਂ ਨਹੀਂ ਪੜ੍ਹਨੀ, ਕਿਉਂਕਿ time is money of the life। ਉਧਰੋਂ 1:30 ਵੱਜ ਗਏ ਆ। ਤੇ ਗਲਤੀਆਂ ਭੁੱਲਾਂ ਦੀ ਖਿਮਾ, ਗੁਰਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਬੇਨਤੀ ਆਈ ਹੈ ਕਿ ਪਹਿਲਾਂ ਵੀਰ ਜੀ ਸ਼ਰਧਾ ਦੇ ਫੁੱਲ ਅਰਪਿਤ ਕਰਨਗੇ, ਸੰਬੋਧਨ ਕਰਕੇ। ਅੱਗੇ ਆ ਜਾਓ ਵੀਰ ਜੀ, ਅੱਗੇ ਆ ਜਾਓ। ਮਾਈਕ ਲੈ ਲਓ ਨਾ ਅੱਗੇ, ਜਾਂ ਇੱਥੇ ਆ ਜਾਓ, ਇੱਧਰ ਮਾਈਕ ਲਗਾ ਦੇਣਗੇ। ਤੇ ਸੋ ਵੀਰ ਜੀ ਆਪ ਜੀ ਨੂੰ ਸੰਬੋਧਨ ਕਰਨਗੇ। ਇਤਨੀ ਬੇਨਤੀ ਪ੍ਰਵਾਨ।